Angel of the Winds Arena. Today uh, is show hai. and uh, looks like it's a house full. You can see And uh, thank you for all the support and uh, it's a big crowd outside. Uh, without the audience and the sponsors, it was not going to be possible. And thank you to Sada TV Simran Paji to taking coverage of this show. Thank you so much and enjoy the show. Thank you. Hello ji. Namaskar. Good evening. Uh, welcome everyone to Angel of the Winds Arena today. Uh, as everyone know, we are here uh, for the Sonu Nigam show today. we're so excited. first of all, thanks everyone. you know, uh, thanks to all the sponsors, all the volunteers. Um, thanks to all of you from jalsa and risling. Uh, you know, for uh, making it a great, uh, very great event. hopefully it's going to be a great event today because it's all sold out and uh, we just can't wait for the Sonu Nigam to go on the stage and then, you know, just make it a blast. so thanks again, everyone. Uh, you know, come to the show, enjoy, have a good time, and thank you so much. Hello, everyone. You are watching Sarda TV, and today we are at Everett here to watch Sonu Nigam's show. Uh, very, very excited to watch it today. He's uh, one of the greatest artists that I like, very down to earth, and um, I'm so excited he's finally here. Thank you. ਕੀਪ ਵਾਚਿੰਗ ਸਾਡਾ ਟੀਵੀ ਅਗੇਨ ਹੈਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡਾ ਟੀਵੀ ਦੇਖਣ ਵਾਲਿਆਂ ਨੂੰ ਮੈਂ ਗੁਰਜੀਤ ਅਸੀਂ ਅਸੀਂ ਆਏ ਹਾਂ ਸਪਿਲ ਅਤੇ ਪ੍ਰੋਗਰਾਮ ਦੇਖਣ ਜਲਸਾ ਜਲਸਾ ਐਂਟਰਟੇਨਮੈਂਟ ਕਰਾ ਰਹੀ ਹੈ ਸੋਨੂ ਨਿਗਮ ਜੀ ਦਾ ਸ਼ੋ ਜਿਹੜੇ ਕਿ ਅਸੀਂ ਸਾਰੇ ਬਹੁਤ ਐਕਸਾਈਟਡ ਆ ਦੇਖਣ ਨੂੰ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਵੀ ਪਸੰਦ ਆਊਗਾ ਜਿਹੜੇ ਨਹੀਂ ਪਹੁੰਚੇ ਪਲੀਜ਼ ਜਲਦੀ ਜਲਦੀ ਪਹੁੰਚੋ ਕਿ ਸ਼ੋ ਸ਼ੁਰੂ ਹੋ ਸਕੇ ਸੋ ਇੰਜੋਏ ਕਰੋ ਥੈਂਕ ਯੂ ਸੋ ਮਚ ਗੁੱਡ ਈਵਨਿੰਗ ਟੂ ਆਲ ਜੀ ਇੱਥੇ ਸੋਨੂ ਨਿਗਮ ਸ਼ੋ ਸ਼ੁਰੂ ਹੋ ਰਿਹਾ ਥੋੜੀ ਦੇਰ ਤੱਕ ਨੈਕਸਟ ਮੇਬੀ 20 ਮਿੰਟਸ ਤੇ ਹਾਊਸ ਬਿਲਕੁਲ ਫੁੱਲ ਹੈ ਆਡੀਅਨਸ ਖਚਾ ਖਚ ਭਰੀ ਪਈ ਹੈ ਪੈਰ ਰੱਖਣ ਨੂੰ ਜਗ੍ਹਾ ਨਹੀਂ ਤੁਸੀਂ ਖਾਣ ਵਾਲੇ ਪਾਸੇ ਚਲ ਜਾਓ ਉਧਰ ਜਗ੍ਹਾ ਨਹੀਂ ਆਈ ਥਿੰਕ ਮੋਰ ਥੈਨ 6500 ਗੈਦਰਿੰਗ ਆ ਐਨੀ ਆਡੀਅנס ਹੈਗੀ ਆ ਇਹਨੇ ਦੇਖੋ ਸੋਨੂ ਨੇ ਕਹਿੰਦੇ ਫੈਨ ਨੇ ਇਹ ਜਲਸਾ ਐਂਟਰਟੇਨਮੈਂਟ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਇਹ ਆਲਵੇਸ ਬਹੁਤ ਵਧੀਆ ਵਧੀਆ ਇਹ ਸਿੰਗਰਸ ਲੈ ਕੇ ਆਉਂਦੇ ਆ ਵਧੀਆ ਉਹਦਾ ਸਲੈਬਰਟੀਜ਼ ਲੈ ਕੇ ਆਉਂਦੇ ਆ ਇਹ ਸਾਨੂੰ ਇੰਡੀਅਨ ਕਮਿਊਨਿਟੀ ਨੂੰ ਇੱਕ ਬਹੁਤ ਅੱਛੀ ਚੀਜ਼ਾਂ ਪੇਸ਼ ਕਰਦੇ ਨੇ ਵਧੀਆ ਆਈਟਮਸ ਆਂਦੀਆਂ ਨੇ ਸਾਰੇ ਫਾਈਨ ਬਹੁਤ ਫਨ ਹੁੰਦਾ ਜੀ ਬੜਾ ਫਨ ਇੰਜੋਏ ਕਰਨਗੇ ਲੋਕੀ ਵੈਰੀ ਨਾਈਸ ਹੋਏਗਾ ਅੱਜ ਤੇ ਵੀ ਆਲ ਆਰ ਵੈਰੀ ਐਕਸਾਈਟਡ ਤੇ ਇਸੇ ਸ਼ੋਅ ਦੇ ਨਾਮ ਨਾਲ ਸੱਤੇ ਐਂਟਰਟੇਨਮੈਂਟ ਵੀ ਕਰਵਾ ਰਹੇ ਹਾਂ ਜੀ ਮਾਸਟਰ ਜੀ ਰਾਣਾ ਰਣਵੀਰ ਮਾਸਟਰ ਜੀ ਦਾ ਸ਼ੋਅ ਜੀ ਤੁਹਾਨੂੰ ਪਤਾ ਸਾਰੇ ਪੰਜਾਬੀ ਆਡੀਅנס ਨੂੰ ਮੋਸਟ ਪਤਾ ਵਾ ਕਿ ਇਹ ਪੰਜਾਬੀ ਇੰਡਸਟਰੀ ਦੇ ਇੱਕ ਬਹੁਤ ਟੌਪ ਦੇ ਕਮੀਡੀਅਨ ਨੇ ਸੱਚ ਅ ਗ੍ਰੇਟ ਐਕਟਰ ਬਹੁਤ ਅੱਛਾ ਸ਼ੋਅ ਹੋਏਗਾ ਜੀ ਐਵਰੇਜ ਥੀਏਟਰ ਦੇ ਵਿੱਚ ਸੈਪਟੈਂਬਰ 6th ਤੇ ਆਡੀਅנס ਜਰੂਰ ਆਵੇ ਜਰੂਰ ਇੰਜੋਏ ਕਰੇ ਇਹ ਵੀ ਸ਼ੋਅ ਦਾ ਟਿਕਟ ਜ਼ਿਆਦਾ ਮਹਿੰਗੀ ਨਹੀਂ ਹੈਗੀ ਆ ਇੱਕ ਦੂਸਰੇ ਦੀ ਹੈਲਪ ਕਰੋ ਸਾਰੀ ਇੰਡੀਅਨ ਕਮਿਊਨਿਟੀ ਨੂੰ ਹੈਲਪ ਕਰਿਆ ਕਰੋ ਛੋਟੇ ਛੋਟੇ ਜਿਹੜੇ ਇਦਾਂ ਦੇ ਆਪਾਂ ਸ਼ੋਅ ਕਰਵਾਉਣੇ ਆ ਜਾਂ ਟੂਰਨਾਮੈਂਟ ਕਰਵਾਉਣੇ ਆ ਜਾਂ ਮੇਲੇ ਕਰਵਾਉਣੇ ਆ ਜਾਂ ਗੁਰੂ ਘਰ ਜਾਂ ਮੰਦਿਰ ਵਿੱਚ ਕਿਤੇ ਵੀ ਗੈਦਰਿੰਗ ਹੁੰਦੀ ਹੈ ਤੇ ਜਰੂਰ ਆਇਆ ਕਰੋ ਜਰੂਰ ਪਾਰਟਿਸਿਪੇਟ ਕਰਿਆ ਕਰੋ ਤੇ ਬਹੁਤ ਹੀ ਵਧੀਆ ਲੱਗਾ ਜੀ ਵਾਸ਼ਿੰਗਟਨ ਪੂਰੇ ਵਾਸ਼ਿੰਗਟਨ ਦੇ ਵਿੱਚ ਜੇ ਕੋਈ ਅੱਜ ਟੌਪ ਦਾ ਚੈਨਲ ਚੱਲ ਰਿਹਾ ਆ ਇੰਡੀਅਨ ਕਮਿਊਨਿਟੀ ਵਾਸਤੇ ਪੰਜਾਬੀ ਕਮਿਊਨਿਟੀ ਵਾਸਤੇ ਜੀ ਉਹ ਹੈਗਾ ਸਾਡਾ ਟੀਵੀ ਸਾਡਾ ਟੀਵੀ ਮਤਲਬ ਸਾਡਾ ਟੀਵੀ ਸਾਡਾ ਟੀਵੀ ਮਤਲਬ ਸਾਰਿਆਂ ਦਾ ਟੀਵੀ ਸੋ ਪਲੀਜ਼ ਵਾਚ ਕਰੋ ਫੋਲੋ ਕਰੋ ਸਾਡਾ ਟੀਵੀ ਨੂੰ ਉੱਥੇ ਤੁਹਾਨੂੰ ਅੱਜ ਜੋ ਵੀ ਅਪਡੇਟਸ ਨੇ ਨਵੇਂ ਕਾਨਸਰਟਸ ਨੇ ਕੋਈ ਪਲੇ ਨੇ ਕੋਈ ਗਵਰਨਮੈਂਟ ਦਾ ਮੁੱਦਾ ਹੈ ਕੋਈ ਇੰਡੀਆ ਦਾ ਮੁੱਦਾ ਹੈ ਕੋਈ ਸਪੋਰਟਸ ਦਾ ਮੁੱਦਾ ਹੈ ਕੋਈ ਮੰਦਰ ਮਸਜਿਦ ਦਾ ਮੁੱਦਾ ਹੈ ਹਰ ਚੀ ਨੂੰ ਅਪਡੇਟ ਮਿਲੇਗੀ ਤੁਹਾਨੂੰ ਸਾਡਾ ਟੀਵੀ ਡੋਨਟ ਫਰਗੇਟ ਸਾਡਾ ਟੀਵੀ ਉਹਨੂੰ ਵਾਚ ਕਰੋ ਤੇ ਫੋਲੋ ਜਰੂਰ ਕਰੋ ਸੋ ਲੈਟਸ ਸੀ ਆਰ ਦਾ ਸ਼ੋ ਵਿਲ ਗੋ ਐਂਡ ਵਿਲ ਟਾਕ ਟੂ ਯੂ ਲੇਟਰ ਅਲਰਾਇਟ ਸਸਰੀਕਾ ਗੁੱਡ ਈਵਨਿੰਗ ਨਮਸਕਾਰ ਦੋਸਤੋ ਆਪ ਲੋਗੋ ਕੋ ਵਸੁਦਾ ਸ਼ਰਮਾ ਕਾ ਬਹੁਤ ਹੀ ਬਹੁਤ ਅਭਿਨੰਦਨ आज मैं बहुत ही एक्साइटेड हूँ हमारे फेवरेट आ, सिंगर जो ऑल द वे फ्रॉम इंडिया आए हैं सोनू निगम जी इनकी आज आ, वस, आ, एवरेट के अंदर एंजल ऑफ एंड सरना में कॉन्सर्ट अभी जस्ट अबाउट टू स्टार्ट होने वाली है एंड दिस इज सच एन अमेजिंग शो इस समय इतना शोर है इतनी जुनून है लोगों में मैं आपको बता नहीं सकती क्योंकि ये एक बहुत ही यादगार शाम होने वाली है कल उनका एक प्रेस कॉन्फ्रेंस था जिसके आ, अंदर उन्होंने हमारे से बहुत आ, दिल की बातें शेयर की सबसे ख़ास बात जो उन्होंने हमें बताई कि उन्होंने स्नोफॉल सियाटल में पहली बार देखा इतने रोमानी और रोमांचक फैक्ट्स थे सवाल जवाब थे आ, उनके साथ फ़ोटो खिंचाने का मौका मिला इन सब बीच में हम उनको आ, अपने सामने जब हमने देखा तो वो अपने आप में एक बहुत ही यादगार लम्हा था आ, हम लोग बहुत ही थैंकफुल हैं साडा टीवी के जो उन्होंने आ, उस आ, प्रेस कॉन्फ्रेंस को लाइव कवर करा कल कल मीडिया नाइट थी आज यहाँ जो कॉन्सर्ट है इसमें भी साडा टीवी ने बहुत ही अच्छी कवरेज दी है और मैं बहुत ही बहुत थैंकफुल हूँ कि सियाटल में ये इवेंट आज हमें यू नो अटेंड करने का मौका मिला ਆਪ ਸਭ ਕੋ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਐਂਡ ਲੈਟਸ ਰੌਕ ਹਾਂਜੀ ਅਸੀਂ ਅੱਜ ਜੀ ਕੈਨੇਡਾ ਤੋਂ ਸਪੈਸ਼ਲ ਆਏ ਆ ਸੋ ਨੂੰ ਨਗਮ ਜੀ ਦਾ ਸ਼ੋ ਦੇਖਣ ਅਸੀਂ ਬੜੇ ਐਕਸਾਈਟਿਡ ਆ ਤੇ ਸਾਰੀ ਆਡੀਅנס ਨੂੰ ਬੇਨਤੀ ਹੈ ਜੀ ਆਪਣੇ ਸਿਆਟਲ ਏਰੀਆ ਦੇ ਵਿੱਚ ਜਹਾਂ ਮਾਸਟਰ ਜੀ ਸ਼ੋ ਹੋ ਰਿਹਾ ਹੈ ਸਾਰਿਆਂ ਨੂੰ ਬੇਨਤੀ ਹੈ ਕਿ ਹੋਮ ਹਮਾ ਕੇ ਪਹੁੰਚੋ ਟਿਕਟਾਂ ਵਾਸਤੇ ਤੁਸੀਂ ਵੈਬਸਾਈਟ ਤੇ ਜਾ ਸਕਦੇ ਹੋ ਧੰਨਵਾਦ ਜੀ

कागे शर्मा बॉस में एंड द बीजी का शहर निकल के ऐसा ओ हो बंदे आने कच्चे कच्चे टच पे लड़े रोमीरा हुआ राजा बिनते गोलीयते ऐसा क्यों ओ हो बहुत शम हुए हैं बस जब तभी होगा ऐसे संजय बाबू ना बोल One, two, three, four. one two three four Fantastic! One, two, three, four!

thank you

পল ভাল হজনে मेरा तेरे सिवा मेरा दर्द सारा हो तुम तुम जो भी है बबा सचि मेरा पहला पहला है तो। So